ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਤੁਹਾਡਾ ਨਾਂ, ਸ਼ਹਿਰ ਕਿਹੜਾ ਭਾਜੀ?
ਮੈਂ ਗੁਰਦੀਪ ਸਿੰਘ, ਦਸੂਹੇ ਤੋਂ ਰਹਿਣ ਵਾਲਾ, ਵਾਰਡ ਨੰਬਰ 12 ਕੈਂਥਾ।
ਠੀਕ ਹੈ ਜੀ, ਤੁਹਾਨੂੰ ਡਿਫੈਕਟ ਕੀ ਸੀ ਭਾਜੀ, ਕਿੰਨੀ ਦੇਰ ਦਾ ਸੀ?
ਮੈਨੂੰ 2011 ਦਾ ਡਿਫੈਕਟ ਸੀ ਅਪ੍ਰੈਲ ਦਾ।
ਹਾਂਜੀ।
ਇਹ ਮੇਰੀ ਲੈਫਟ ਸਾਈਡ ਜਿਹੜੀ ਬਿਲਕੁਲ ਡੈੱਡ ਹੋ ਗਈ ਸੀ।
ਹਾਂਜੀ।
ਮੈਂ ਸਾਰੇ ਪਾਸੇ ਘੁੰਮ ਲਿਆ, ਡਾਕਟਰ ਇੱਥੇ ਵੀ ਦੇਖ ਲਏ, ਅਮਰੀਕਾ ਵੀ ਦੇਖ ਲਏ।
ਹਾਂਜੀ।
ਕਿਸੇ ਨੇ ਇਲਾਜ ਤੇ ਮੇਰਾ ਬਹੁਤ ਆਇਆ ਕਿ ਮੈਂ ਪੈਸੇ ਨਾਲ ਤੁਲ ਗਿਆ, ਮੁੰਡਿਆਂ ਨੂੰ ਤੋਲਤਾ ਮੈਨੂੰ।
ਵਾਹਿਗੁਰੂ।
ਤੇ ਪਰ ਮੇਰਾ ਕੰਮ ਠੀਕ ਨਹੀਂ ਚੱਲਿਆ, ਨਹੀਂ ਸੀ ਕੰਮ।
ਹਾਂਜੀ।
ਇਹ ਸਾਈਡ ਦਾ ਡਿਫੈਕਟ ਜਿਹੜਾ ਮੇਰਾ ਪੂਰਾ ਨਹੀਂ ਹੋਇਆ, ਕਿਸੇ ਹੀ ਨਹੀਂ ਹੋਇਆ।
ਹਾਂਜੀ।
ਹੁਣ ਮੈਂ 50 ਦਿਨ ਤੋਂ ਲਿਆ ਸੀ ਇਹ ਜੂਸ ਲੈ ਰਿਹਾ।
ਜੂਸ ਲੈ ਸੀ। ਹਾਂਜੀ।
ਪੰਜ ਜੂਸ ਲੈ ਰਿਹਾ।
ਹਾਂਜੀ, ਤੁਹਾਨੂੰ ਕਿੰਨੀ ਰਿਕਵਰੀ, ਕਿੰਨੀ ਕੁ?
ਉਹਦੇ ਨਾਲ ਮੇਰੀ ਰਿਕਵਰੀ, ਮੇਰਾ ਪੈਰ ਵੀ ਜਿਹੜਾ ਨਾ, ਉਂਗਲਾਂ ਪੈਰ ਦੀਆਂ ਪੰਜਾ ਜਿਹੜਾ, ਉਹ ਤੇ ਮੇਰਾ ਭਾਰ ਹੁਣ ਜਾਂਦਾ।
ਹਾਂਜੀ।
ਹਾਂ, ਹੈਂਡ ਵੀ ਮੇਰਾ ਵਰਕ ਕਰਦਾ ਕੋਈ ਟਾਈਮ ਵਾਸਤੇ ਇਦਾਂ। ਪਹਿਲਾਂ ਬਿਲਕੁਲ ਇੱਥੇ ਆ ਜਾਂਦਾ ਸੀ, ਇੱਥੇ ਆ ਜਾਂਦਾ ਸੀ ਮੇਰਾ।
ਹਾਂਜੀ ਹਾਂਜੀ।
ਹੁਣ ਮੇਰਾ ਹੱਥ ਵੀ ਥੋੜ੍ਹਾ ਜਿਹਾ ਵਰਕ ਕਰਨ ਲੱਗ ਪਿਆ।
ਬਾਂਹ ਵਰਕ ਕਰਦੀ ਹੈ, ਬਾਂਹ ਵੀ ਵਰਕ, ਲੱਤ ਵੀ
ਬਾਂਹ ਵਰਕ ਕਰਦੀ, ਲੱਤ ਵਰਕ ਕਰਦੀ।
ਵਾਹ ਜੀ।
25% ਮੈਨੂੰ ਫਰਕ ਪੈ ਗਿਆ।
ਹਾਂਜੀ।
ਇੱਕ ਦਫਾ ਜੂਸ ਲੈਣ ਨਾਲ।
ਬਹੁਤ ਵਧੀਆ, ਮਾਲਕ ਦੀ ਕਿਰਪਾ।
ਤੇ ਮਹਾਰਾਜ ਨੇ ਕਿਰਪਾ ਕੀਤੀ ਤੇ ਮੈਂ ਹੁਣ ਦੁਬਾਰਾ ਫਿਰ ਜੂਸ ਲੈ ਰਿਹਾ ਤੇ ਮੈਂ ਛਾਲਾਂ ਮਾਰਾਂਗਾ ਅਗਲੀ ਵਾਰੀ।
ਵਾਹਿਗੁਰੂ, ਵਾਹਿਗੁਰੂ।
ਬਾਬਾ ਜੀ ਆਣਗੇ।
ਕਿਰਪਾ ਕਰੇ। ਹੁਣ ਜਿਹੜੇ ਭੈਣ ਭਰਾ ਸਾਡੇ ਸੁਣਦੇ ਪਏ ਤੁਹਾਨੂੰ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਭਰਾਓ, ਕਿਸੇ ਪਾਸੇ ਜਾਓ, ਇਹ ਜੂਸ ਲਓ, ਇਹਦੇ ਨਾਲ ਜੋ ਨਾੜਾਂ ਬਲਾਕ ਨੇ ਉਹ ਖੁੱਲ੍ਹਦੀਆਂ ਨੇ।
ਵਾਹ ਜੀ ਵਾਹ, ਠੀਕ ਹੈ ਜੀ।
ਠੀਕ ਹੈ ਨਾ, ਮੈਨੂੰ ਪਤਾ ਜਿੱਦਾਂ ਮੈਂ ਰਿਹਾ, ਮੈਨੂੰ ਭਾਈ ਸਾਹਿਬ, ਮੈਂ 2 ਸਾਲ ਬੈੱਡ ਤੇ ਰਿਹਾ ਪਹਿਲਾਂ ਸਟਾਰਟਿੰਗ 'ਚ।
ਹਾਂਜੀ।
ਮੈਂ ਨਾ ਉੱਠ ਸਕਦਾ ਨਾ ਬੈਠ ਸਕਦਾ ਸੀ।
ਹਾਂ, 10-11 ਸਾਲ ਦਾ ਤੁਹਾਨੂੰ
10, 11, 11 ਸਾਲ ਦਾ, 11 ਦਾ, 2011 ਦਾ ਅਪ੍ਰੈਲ ਦਾ ਮੈਨੂੰ ਹੋਇਆ ਹੈ।
ਠੀਕ ਹੈ ਜੀ, ਮਾਲਕ ਕਿਰਪਾ ਕਰੇ, ਤੁਹਾਨੂੰ ਤੰਦਰੁਸਤੀ ਦੇਵੇ। ਤੇ ਸ਼ੁਕਰੀਆ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ।